ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ, ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ ਜੀ। ਜਿਹੜੇ ਕਿਸਾਨ ਵੀਰ ਸਾਡੀ ਵੀਡੀਓ ਦੇਖ ਕੇ ਆਪਣੇ ਮੌਸਮ ਦੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹਨ, ਉਹਨਾਂ ਦਾ ਮੁੜ ਤੋਂ ਸਵਾਗਤ ਹੈ। ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਅਸੀਂ ਕਦੀ ਵੀ ਕੋਈ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਪਹੁੰਚ ਸਕੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਦੇ ਉੱਪਰ ਬੱਦਲੀ ਸਿਸਟਮ ਪੂਰੇ ਤਰੀਕੇ ਨਾਲ ਐਕਟੀਵੇਟ ਹੈ, ਪਰ ਇਹ ਬੱਦਲੀ ਸਿਸਟਮ ਹੁਣ ਕਿਤੇ ਨਾ ਕਿਤੇ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਹੈ। ਜੋ ਵਾਰਨਿੰਗ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਸੀ, ਉਸ ਦੇ ਮੁਤਾਬਿਕ ਓਡੀ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਨਹੀਂ ਪਈ। ਹੋ ਸਕਦਾ ਹੈ ਅੱਜ ਅੱਧ ਰਾਤ ਤੋਂ ਬਾਅਦ ਕਿਤੇ ਨਾ ਕਿਤੇ ਤੇਜ਼ ਹਵਾਵਾਂ ਚੱਲਣ, ਹਲਕੇ ਫੁਲਕੇ ਮੀਂਹ ਦੇ ਛਰਾਟੇ ਸਪੈਲ ਲੱਗ ਸਕਦੇ ਨੇ ਪੰਜਾਬ ਦੇ ਵਿੱਚ। ਅਤੇ ਗੱਲ ਕਰੀਏ ਕਿਣਮਣ ਕਾਣੀ ਦੀ, ਜਿਹੜੀ ਬੈਲਟ ਮਾਲਵੇ ਦੀ ਰਾਜਸਥਾਨ ਨੂੰ ਟੱਚ ਕਰਦੀ ਹੈ ਜਾਂ ਫਿਰ ਹਰਿਆਣੇ ਨੂੰ ਟੱਚ ਕਰਦੀ ਹੈ, ਅਤੇ ਜਿਹੜੀ ਬੈਲਟ ਦੁਆਬੇ ਵਾਲੀ ਸਾਈਡ ਤੋਂ ਪਠਾਨਕੋਟ ਤੋਂ ਲੈ ਕੇ ਚੰਡੀਗੜ੍ਹ ਤੱਕ, ਯਾਨੀ ਕਿ ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਵਿੱਚ ਵਿਚਾਲੇ ਥੋੜ੍ਹੇ ਬਹੁਤੇ ਹੁਸ਼ਿਆਰਪੁਰ ਤੋਂ ਇਲਾਵਾ ਨਵਾਂ ਸ਼ਹਿਰ ਦੇ ਏਰੀਏ, ਉਹਨਾਂ ਦੇ ਵਿੱਚ ਜਿਹੜੀ ਕਿਣਮਣ ਕਾਣੀ ਹੈ ਉਹ ਹੋਣ ਦੇ ਚਾਂਸ ਜ਼ਿਆਦਾ ਹਨ। ਰਾਤ ਦੇ ਵੇਲੇ ਤੇਜ਼ ਹਵਾ ਚੱਲ ਸਕਦੀ ਹੈ ਅਤੇ ਜਿਸ ਦੇ ਕਾਰਨ ਥੋੜ੍ਹਾ ਬਹੁਤਾ ਮੀਂਹ ਦੇ ਵਿੱਚ ਉਮੀਦ ਦਿਖਾਈ ਦੇ ਰਹੀ ਹੈ। ਅਤੇ ਗੱਲ ਕਰ ਲਈਏ ਅਗਰ ਟੈਂਪਰੇਚਰ ਦੇ ਵਿੱਚ, ਟੈਂਪਰੇਚਰ ਦੇ ਵਿੱਚ ਫਿਲਹਾਲ ਥੋੜ੍ਹਾ ਬਹੁਤਾ ਘਾਟਾ ਦਿਖਾਈ ਦੇ ਰਿਹਾ ਹੈ। 3 ਤੋਂ 4 ਡਿਗਰੀ ਰਾਤ ਦਾ ਟੈਂਪਰੇਚਰ ਘੱਟ ਨਾਪਿਆ ਜਾਵੇਗਾ, ਜਿਸ ਦੇ ਨਾਲ ਕਿ ਥੋੜ੍ਹੀ ਬਹੁਤੀ ਕਿਣਮਣ ਕਾਣੀ ਹੋਣ ਦੇ ਆਸਾਰ ਦਿਖਾਈ ਦੇ ਰਹੇ ਹਨ। ਬਾਕੀ ਗੱਲ ਕਰ ਲਈਏ, ਬਹੁਤ ਵੱਡੀ ਕਾਰਵਾਈ ਕੋਈ ਪੈਂਦੀ ਦਿਖਾਈ ਨਹੀਂ ਦੇ ਰਹੀ। ਜਿਵੇਂ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਗੜੇਮਾਰੀ ਵੀ ਹੋ ਸਕਦੀ ਹੈ, ਫਿਲਹਾਲ ਗੜੇਮਾਰੀ ਦਾ ਕੋਈ ਅੰਦਾਜ਼ਾ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਕਾਰਨ ਕਿਸਾਨ ਵੀਰਾਂ ਨੂੰ ਥੋੜ੍ਹੀ ਬਹੁਤੀ ਖੁਸ਼ਖਬਰੀ ਵਾਲੀ ਗੱਲ ਇਹੀ ਹੈ ਕਿ ਮੌਸਮ ਜੋ ਵਾਰਨਿੰਗ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਸੀ, ਉਸ ਦੇ ਨਾਲੋਂ ਥੋੜ੍ਹਾ ਬਹੁਤਾ ਘੱਟ ਅਸਰ ਪੰਜਾਬ ਦੇ ਉੱਪਰ ਦਿਖਾਈ ਦਿੱਤਾ ਹੈ, ਕਿਉਂਕਿ ਜੋ ਵਾਰਨਿੰਗ ਦਿੱਤੀ ਗਈ ਸੀ ਉਹ ਯੈਲੋ ਅਲਰਟ ਤੋਂ ਉੱਪਰ, ਯਾਨੀ ਕਿ ਔਰੇਂਜ ਅਲਰਟ ਦੇ ਵਿੱਚ ਸੀ। ਔਰੇਂਜ ਅਲਰਟ ਦੇ ਵਿੱਚ 50 ਤੋਂ 80% ਤੱਕ ਦੀ ਜਿਹੜੀ ਵਾਰਨਿੰਗ ਹੁੰਦੀ ਹੈ, ਉਹ ਲਗਭਗ ਉਹ ਔਰੇਂਜ ਅਲਰਟ ਦੇ ਵਿੱਚ ਹੁੰਦੀ ਹੈ। ਜੋ ਉਸ ਤੋਂ 100% ਤੱਕ ਜਿਹੜੇ ਲੱਛਣ ਦਿਖਾਈ ਦਿੰਦੇ ਨੇ ਮੌਸਮ ਦੇ, ਉਹ ਰੈੱਡ ਅਲਰਟ ਦੇ ਵਿੱਚ ਚਲੇ ਜਾਂਦੇ ਨੇ। ਫਿਲਹਾਲ ਅੱਜ ਦਾ ਔਰੇਂਜ ਅਲਰਟ ਫਿਲਹਾਲ ਮੱਧਮ ਪੈਂਦਾ ਦਿਖਾਈ ਦੇ ਰਿਹਾ ਹੈ ਅਤੇ ਕੱਲ੍ਹ ਨੂੰ ਯੈਲੋ ਅਲਰਟ ਵੀ ਦਿਖਾਈ ਦੇ ਰਿਹਾ ਹੈ, ਅਤੇ ਜਿਸ ਦੇ ਕਾਰਨ ਥੋੜ੍ਹਾ ਬਹੁਤਾ ਕੱਲ੍ਹ ਨੂੰ ਮੌਸਮ ਦੇ ਵਿੱਚ ਦੁਪਹਿਰ ਵੇਲੇ ਤੱਕ ਕੋਈ ਨਾ ਕੋਈ ਕਾਰਵਾਈ ਪੈਂਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇਹ ਮੌਸਮ ਕੱਲ੍ਹ ਦੁਪਹਿਰ ਤੱਕ ਪੰਜਾਬ ਦੇ ਵਿੱਚ ਐਕਟਿਵ ਰਹੇਗਾ। ਫਿਲਹਾਲ ਅਗਰ ਗੱਲ ਕਰ ਲਈਏ, ਕਿਣਮਣ ਕਾਣੀ ਤੋਂ ਇਲਾਵਾ ਕੋਈ ਗੜੇਮਾਰੀ ਵਰਗੇ ਹਾਲਾਤ ਨਹੀਂ ਬਣ ਰਹੇ ਅਤੇ ਹਵਾ ਦੇ ਹਾਲਾਤ ਜਿਹੜੇ ਹੈ ਉਹ ਦੁਪਹਿਰ ਤੱਕ ਬਣੇ ਰਹਿਣਗੇ ਕੱਲ੍ਹ ਤੱਕ। ਰਾਤ ਦੇ ਵੇਲੇ ਥੋੜ੍ਹੀ ਬਹੁਤੀ ਹਵਾ ਤੇਜ਼ ਹੋ ਸਕਦੀ ਹੈ। ਇਹ ਸੀ ਅੱਜ ਰਾਤ ਦੀ ਵੈਦਰ ਅਪਡੇਟ ਦੀ ਖਬਰ ਅਤੇ ਅੰਤ ਵਿੱਚ ਚੈਨਲ ਫਾਰਮਰ ਯੂਟਿਊਬ ਵਾਲੇ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਨੂੰ ਮੁੜ ਤੋਂ ਧੰਨਵਾਦ ਜੀ।